ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਕੁਦਰਤ ਜਾਣਦੀ ਹੈ ਸਾਰੇ ਦੇ ਸਾਰਿਆਂ ਦੇ ਅੰਦਰ ਦੀ, ਦਿਲਾਂ ਦੀ ਜਾਣਦੇ ਐ। ਹੁਣ ਅਗਲਾ ਖਾ ਕੇ ਪੁੱਠਾ ਸਿੱਧਾ ਤੇ ਮੁੜ ਕੇ ਬਿਮਾਰ ਹੋ ਜੇ, ਅਰਦਾਸ ਕਰਾਓ ਮਹਾਰਾਜ ਤੇ ਕਿਰਪਾ ਕਰ ਦੋ। ਹੁਣ ਪਰਹੇਜ ਕੋਈ ਰੱਖਦਾ ਨਹੀਂ, ਕਿਰਪਾ ਕੀ ਉਹ ਤੇ ਮਰੂ, ਇਹ ਨਹੀਂ ਜਿਉਂਦਾ ਰਹਿੰਦਾ। ਇਹ ਖਾ ਖਾ ਕੇ ਪੁੱਠਾ ਸਿੱਧਾ। ਹੁਣ ਮੈਂ ਸੱਚੀ ਵੇਖਿਆ, ਮੈਂ ਇੱਕ ਵਾਰ ਭੋਗ ਤੇ ਸਾਡੇ ਨੇੜੇ ਪਿੰਡ ਦਾ ਸੀ, ਉੱਥੇ ਮੈਂ ਗਿਆ। ਮੈਂ ਖੁਦ ਮੈਂ ਕਿੰਨੀ ਵਾਰੀ ਕਹਿਣਾ, ਮੈਂ ਕਿਹਾ ਸਰਦਾਰ ਜੀ ਇੱਥੇ ਆਉਂਦੇ ਹੁੰਨੇ ਐ, ਮੈਂ ਕਿੰਨੀ ਵਾਰੀ ਤੁਹਾਡੇ ਆਇਆ, ਕਿਸੇ ਹਸਪੀਟਲ 'ਚ ਜਾਇਆ ਕਰੋ, ਕਿਸੇ ਡਾਕਟਰ ਨੂੰ ਚੈੱਕ ਕਰਾ ਲਓ, ਮਾੜਾ ਮੋਟਾ ਮਿਹਨਤ ਕਰ ਲਓ। ਕੋਈ ਨਹੀਂ ਬਾਬਾ ਜੀ ਕਰਾਉਨੇ ਆ ਜੀ, ਕਰਦੇ ਆ ਜੀ। ਉਹ ਬਸ ਕਦੇ ਇੱਥੇ ਭੋਗ ਜਾਣ, ਰਿਸ਼ਤੇਦਾਰ ਉਹਦੇ ਵਾਲੇ ਸੀ, ਕਦੇ ਮਰੇ ਤੇ ਕਦੇ ਜੰਮੇ ਤੇ ਖਾ ਖਾ ਪਕੌੜੇ ਅਟੈਕ ਪਿਆ ਹੀ ਰਹਿ ਗਿਆ। ਤੇ ਇੱਥੇ ਭੋਗ ਦੇ ਉੱਤੇ ਫਿਰ ਇਦਾਂ ਗੱਲਾਂ ਕਰਨ, ਉੱਥੇ ਜਿਹੜਾ ਵੀ ਬੰਦਾ ਬੋਲੇ ਬੜੇ ਚੰਗੇ ਸੀ ਜੀ, ਬੜੇ ਵਧੀਆ ਸੀ ਜੀ। ਫਿਰ ਬੇਬੇ ਆ ਗਈ, ਉਹ ਕਹਿੰਦੀ ਜੀ ਰੱਬ ਨੂੰ ਕੀ ਮਨਜ਼ੂਰ ਸੀ, ਵੇਖ ਲਓ ਰੱਬ ਲੈ ਗਿਆ। ਮੈਂ ਕਿਹਾ ਰੱਬ ਨਹੀਂ ਲੈ ਗਿਆ, ਤੇਰੇ ਵਾਲੇ ਨੂੰ ਪਕੌੜੇ ਲੈ ਗਏ। ਇੱਕ ਹਟਿਆ ਹੀ ਨਹੀਂ, ਮੰਨਿਆ ਹੀ ਨਹੀਂ। ਮੈਂ ਇਹਨੂੰ ਮੈਂ ਕਿਹਾ ਪੰਜਾਹ ਵਾਰੀ ਕਿਹਾ ਸੀ ਵੀ ਫੁੱਲ ਬਾਡੀ ਟੈਸਟ ਕਰਾ ਲਿਆ ਕਰ, ਸੱਠ ਸਾਲ ਦਾ ਬਾਪੂ ਹੋ ਚੱਲਿਆ, ਹੁਣ ਤੂੰ ਸਾਰੇ ਸਰੀਰ ਦੇ ਟੈਸਟ ਕਰਾਇਆ ਕਰ ਸਾਲ 'ਚ ਇੱਕ ਵਾਰੀ। ਵੈਸੇ ਛੇ ਮਹੀਨਿਆਂ ਬਾਅਦ ਸਾਰੇ ਟੈਸਟ ਕਰਾ ਫੁੱਲ ਬਾਡੀ ਦੇ, ਤੇਰੇ ਕੋਲੇਸਟ੍ਰੋਲ ਵੱਧਦਾ ਤੇ ਨਹੀਂ ਕਿਤੇ? ਜੇ ਤੇਰੇ ਕੋਲੇਸਟ੍ਰੋਲ ਵੱਧਦਾ ਹੋਇਆ ਅਟੈਕ ਹੋ ਜੂ, ਜੇ ਯੂਰਿਕ ਐਸਿਡ ਵੱਧਦਾ ਹੋਇਆ ਤੇਰੇ ਹੱਡ ਗੋਡੇ ਦੁਖਣ ਲੱਗ ਜਾਣਗੇ। ਕੁਛ ਵਧਣ ਤਾਂ ਨਹੀਂ ਲੱਗ ਗਿਆ, ਪਹਿਲਾਂ ਹੀ ਇਲਾਜ ਕਰ ਲਈਏ ਆਪਾਂ, ਧਿਆਨ ਰੱਖੀਏ। ਬਸ ਉਦੋਂ ਹੀ ਪਤਾ ਲੱਗਿਆ ਵੀ ਬੰਦਾ ਪਿਆ ਹੀ ਰਹਿ ਗਿਆ। ਸੋ ਇਸ ਕਰਕੇ ਜਦੋਂ ਅਸੀਂ ਅਰਦਾਸ ਇਹ ਕਰੀਏ ਵੀ ਮਹਾਰਾਜ ਕਿਰਪਾ ਕਰ ਦੋ ਸਾਡੇ ਤੇ, ਐਂ ਕਰ ਦੋ, ਭਾਵੇਂ ਜੋ ਮਰਜ਼ੀ ਕਰੀ ਜਾਓ, ਸਾਨੂੰ ਬੰਦੇ ਬਣਨਾ ਪੈਣਾ। ਅਸੀਂ ਆਪਣੀਆਂ ਗਲਤੀਆਂ ਛੱਡ ਦਈਏ, ਆਪਣੀਆਂ ਗਲਤੀਆਂ ਸੁਧਾਰ ਦਈਏ, ਉਹ ਤੇ ਸਾਡੇ ਤੇ ਦਿਆਲ ਹੀ ਬੈਠਾ ਹੈ।